ਨਹੀਂ ਸੀ ਬੰਦਾ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਕਿ ਜਿਸ ਜਗ੍ਹਾ ਤੇ ਹੋਈ ਸੀ ਵਾਰਦਾਤ?
ਪੁਲਿਸ ਗਈ ਹੈ ਦੇਖਣ ਮੌਕੇ ਤੇ ਪੁਲਿਸ।
ਉਹ ਕਿੰਨੇ ਜਣੇ ਸੀਗੇ ਟੋਟਲ?
ਤਿੰਨ ਜਣੇ ਕਹਿ ਰਹੇ।
ਕੋਈ ਕਾਹਦੇ ਵਿੱਚ ਆਏ ਸੀ, ਕੋਈ ਵੈਪਨ ਸੀਗਾ?
ਸ਼ੀਤਲ ਜੀ, ਨਾਮ ਕੀ ਹੈ ਲੜਕੇ ਦੀ ਜਿਹਦੀ ਡੈਥ ਹੋਈ ਹੈ?
ਵਿਕਾਸ ਅੰਗੁਰਾਲ।
ਕਿੰਨੀ ਏਜ ਕਿੰਨੀ ਇਹਦੀ?
ਮੈਂ 17ਵਾਂ ਸਾਲ ਲੱਗਿਆ, 16 ਸਾਲ ਦਾ।
ਕੀ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਇਆ ਕੋਈ ਹੈ?
ਮੇਰੇ ਨਾਲ ਕਦੀ ਗੱਲ ਸ਼ੇਅਰ ਨਹੀਂ ਕੀਤੀ। ਉੱਥੇ ਹਾਲਾਤ ਹੀ ਬੁਰੇ ਆ ਯਾਰ, ਗਲੀ ਗਲੀ 'ਚ ਨਸ਼ਾ ਵਿਕ ਰਿਹਾ, ਗਲੀ ਗਲੀ ਦੇ ਵਿੱਚ। ਮੈਂ ਕਹਿ ਰਿਹਾ ਜਿਨ੍ਹਾਂ ਲੋਕਾਂ ਨੇ ਮੈਨੂੰ ਖਿਲਾਇਆ, ਜਿਨ੍ਹਾਂ ਲੋਕਾਂ ਨੇ ਮੈਨੂੰ ਵੱਡਾ ਕੀਤਾ, ਜਿਨ੍ਹਾਂ ਲੋਕਾਂ ਦੇ ਬੱਚੇ ਮੈਂ ਦੇਖ ਰਿਹਾ ਵੱਡੇ ਹੋ ਰਹੇ ਆ, ਅੱਜ ਸਭ ਨਸ਼ੇ ਦੇ ਵਿੱਚ ਲਪੇਟੇ ਜਾ ਰਹੇ ਆ।
ਸ਼ੀਤਲ ਜੀ, ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਪ੍ਰਸ਼ਾਸਨ ਦੇ ਉੱਤੇ ਕਿੱਦਾਂ?
ਪ੍ਰਸ਼ਾਸਨ ਵੱਲੋਂ ਤੇ ਫੇਲ ਹੀ ਫੇਲ ਹੀ।
ਸਰ, ਨਸ਼ਾ ਆ ਕਿੱਥੋਂ ਰਿਹਾ ਹੈ?
ਨਸ਼ਾ ਦੇਖੋ ਨੇ, ਇਹ ਤੇ ਪ੍ਰਸ਼ਾਸਨ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਕਿੱਦਾਂ ਗਲੀ ਗਲੀ 'ਚ ਵਿਕ ਰਿਹਾ, ਹੋਮ ਡਿਲੀਵਰੀ ਕਿੱਦਾਂ ਹੋ ਰਿਹਾ, ਅੱਜ ਕਿੱਦਾਂ ਲੋਕ ਘਰਾਂ ਦੇ ਘਰ ਬਰਬਾਦ ਹੋ ਰਹੇ ਆ, ਇਹ ਸਰਕਾਰ ਨੂੰ ਜਾਗਣਾ ਪਏਗਾ।
ਸਰ, ਸਰਕਾਰ ਤੇ ਕਹਿੰਦੇ ਨਸ਼ਾ ਖਤਮ ਕਰਤਾ।
ਤੁਸੀਂ ਦੇਖ ਹੀ ਲਓ, ਨਸ਼ਾ ਖਤਮ, 16 16 ਸਾਲ ਦੇ ਬੱਚਿਆਂ ਦਾ ਕਤਲ ਹੋ ਰਿਹਾ।
ਹਾਂਜੀ ਭਾਜੀ।
ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਬਹੁਤ ਮਾੜੀ ਗੱਲ ਹੋਈ ਭਾਜੀ। ਉਹ ਤਾਂ ਬੰਦਾ ਜੀ ਅੱਜ 14 15 ਦਿਨਾਂ ਬਾਅਦ ਘਰੋਂ ਬਾਹਰ ਨਿਕਲਿਆ ਅੱਜ ਉਹ।
ਹੈਗੇ ਕੌਣ ਆ ਲੜਕੇ, ਕੌਣ ਆ ਜਿਨ੍ਹਾਂ ਨੇ ਮਾਰਿਆ ਉਹਨੂੰ?
ਭਾਈ, ਪਿੰਡ ਪੁੰਡ ਦੇ ਬੱਚੇ ਨੇ, ਪਤਾ ਨਹੀਂ ਸਾਨੂੰ ਕੌਣ, ਨਾਮ ਨਹੀਂ ਸਾਨੂੰ ਪਤਾ, ਕੋਈ ਬੋਈ ਵੀ ਨਾਲ ਆ ਰਿਹਾ।
ਦੋਸਤ ਸੀਗੇ ਉਹਦੇ?
ਹਾਂਜੀ, ਨਹੀਂ, ਦੋਸਤ ਨਹੀਂ ਹੈਗੇ।
ਭਾਜੀ, ਜੋ ਮੈਂ ਪਹਿਲਾਂ ਕਹਿਤਾ, ਠੀਕ ਆ, ਜੋ ਵੀ ਕਹਿਣਗੇ ਸ਼ੀਤਲ ਅੰਗੁਰਾਲ ਜੀ, ਰਾਜਨ ਅੰਗੁਰਾਲ ਜੀ ਕਹਿਣਗੇ, ਉਹ ਉਹਨਾਂ ਦੇ ਬਿਆਨ ਤੋਂ ਬਾਅਦ ਸਾਡੇ ਜਿਹੜੇ ਮਰਜ਼ੀ ਬਿਆਨ ਦਿੰਦੀ ਹੋ, ਠੀਕ ਆ, ਆਪਾਂ ਤਿਆਰ ਹਾਂ।
ਸਰ, ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਪੁਲਿਸ ਇੰਨੇ ਸਮੇਂ ਹੁਣ ਆਈ ਹੈ?
ਸਰ ਹਾਲੀ ਆਈ ਆ। ਹਾਂ, MLA ਸਾਹਿਬ ਵੀ ਆ ਗਿਆ, ਰਾਜਨ ਅੰਗੁਰਾਲ ਜੀ ਵੀ ਆਏ ਦੇ ਆ ਅੰਦਰ ਜੋ।
ਪਰ ਦੇਖੋ ਨਾ, ਦਿਨ ਦਿਹਾੜੇ ਦਾ ਕੋਈ ਰਾਤ ਦਾ ਜ਼ਿਆਦਾ ਸਮਾਂ ਵੀ ਹੈ ਨਹੀਂ, ਬੰਦੇ ਦੀ ਡੈਥ ਕਰ।
ਭਾਜੀ, ਆਪਾਂ ਕੁਛ ਵੀ ਨਹੀਂ ਦੱਸਣਾ, ਕੁਛ ਵੀ ਨਹੀਂ ਕਹਿਣਾ। ਪਹਿਲਾ ਬਿਆਨ ਸ਼ੀਤਲ ਅੰਗੁਰਾਲ ਜੀ ਦੇ, ਰਾਜਨ ਅੰਗੁਰਾਲ ਜੀ ਦੇ ਆਣਗੇ, ਉਸ ਤੋਂ ਬਾਅਦ ਸਾਡੇ ਇੱਕ ਦੂਜੇ ਕੋਲ ਨੰਬਰ ਵੀ ਹੈਗੇ ਆ ਨਾ, ਕਿ ਇਸ ਟਾਈਮ ਫੋਨ ਕਰਕੇ ਵੀ ਡਿਟੇਲ ਲੈ ਸਕਦੇ ਹੋ, ਪਰ ਪਹਿਲਾ ਬਿਆਨ ਸਾਡੇ MLA ਸਾਹਿਬ ਦਾ।
ਹਾਂਜੀ ਸਰ, ਕੀ ਮਾਮਲਾ ਕੀ ਹੋਇਆ ਜਿਹੜਾ ਜਲੰਧਰ ਵੈਸਟ ਏਰੀਆ ਦੇ ਵਿੱਚ ਹੋਇਆ ਸਰ?
ਅੱਜ ਸਾਡੇ ਜਲੰਧਰ ਦੇ ਜਿਹੜੇ ਪੂਰਬ ਵਿਧਾਇਕ ਹੈ ਸ਼ੀਤਲ ਅੰਗੁਰਾਲ ਜੀ, ਉਹਨਾਂ ਦੇ ਭਤੀਜੇ ਦਾ ਜਿਹੜਾ ਕਤਲ ਜਿਹੜਾ ਚਾਕੂ ਮਾਰ ਕੇ ਕੀਤਾ ਗਿਆ ਔਰ ਇਹ ਬਹੁਤ ਗਲਤ ਹੈ ਔਰ ਮੰਦਭਾਗੀ ਘਟਨਾ।
ਸਰ, ਕਿੰਨੀ ਏਜ ਕਿੰਨੀ ਸੀ ਕਿ ਲੜਕੇ ਦੀ?
16 17 ਸਾਲ।
ਕੀ ਨਾਮ ਕੀ ਹੈ ਲੜਕੇ ਦਾ?
I think ਵਿਕਾਸ।
ਕਤਲ ਦਾ ਕਾਰਨ ਕੀ ਰਿਹਾ ਸਰ? ਪੁਰਾਣੀ ਰੰਜਿਸ਼ ਹੈ ਕੋਈ?
ਇਹ 14 16 ਸਾਲ ਦੇ ਬੱਚੇ ਦੀ ਕਿਸੇ ਨਾਲ ਕੀ ਰੰਜਿਸ਼ ਹੋ ਸਕਦੀ ਹੈ? ਉਹਦੇ ਨਾਲ ਹੀ ਘੁੰਮਣ ਫਿਰਨ ਵਾਲੇ ਵਿਅਕਤੀ ਜਿਹੜੇ ਉੱਥੇ ਨਸ਼ਾ ਵੇਚਦੇ ਆ ਜਾਂ ਨਸ਼ਾ ਕਰਦੇ ਆ ਜਾਂ ਲੋਕਾਂ ਨੂੰ ਨਸ਼ੇ ਵੇਚਣ ਲਈ ਪ੍ਰੇਰਿਤ ਕਰਦੇ ਆ, ਉਹਨਾਂ ਵਿਅਕਤੀਆਂ ਨੇ ਇਸ ਵਿਅਕਤੀ ਬੱਚੇ ਦਾ ਕਤਲ ਕੀਤਾ।
ਉਹਨਾਂ ਦਾ ਕੀ ਨਾਮ ਹੈ ਜਿਨ੍ਹਾਂ ਦੇ ਨਾਲ?
ਦੇਖੋ, ਮੈਨੂੰ ਉਹਨਾਂ ਦਾ ਪ੍ਰੋਪਰ ਨਾਮ ਨਹੀਂ ਪਤਾ ਕੀ ਹੈ। ਇਹ ਨਾਮ ਸਾਰਾ ਸ਼ੀਤਲ ਅੰਗੁਰਾਲ ਜਾਂ ਪੁਲਿਸ ਹੀ ਦੱਸ ਸਕਦੀ ਹੈ, ਕਿਉਂਕਿ ਅਸੀਂ ਤੇ ਜਦੋਂ ਤੁਹਾਡੇ ਮੀਡੀਆ ਤੋਂ ਦੇਖਿਆ, ਸ਼ੀਤਲ ਦਾ ਫੋਨ ਆਇਆ ਸੀ, ਤੁਰੰਤ ਉਸੇ ਵੇਲੇ ਕਿਹਾ।
ਕੀ ਲੱਗਦਾ, ਪੁਰਾਣੀ ਰੰਜਿਸ਼ ਨੂੰ ਲੈ ਕੇ?
ਭਾਜੀ, ਮੈਂ ਕਿਹਾ 16 17 ਸਾਲ ਦੇ ਬੱਚੇ ਦੀ ਕਿਸੇ ਨਾਲ ਕੀ ਰੰਜਿਸ਼ ਹੋ ਸਕਦੀ ਹੈ? ਕੋਈ ਰੰਜਿਸ਼ ਨਹੀਂ। ਮੈਨੂੰ ਲੱਗਦਾ ਇਹ ਸਿਰਫ ਨਸ਼ੇ ਦੇ ਕਾਰਨ ਸਭ ਕੁਝ ਹੈ।
ਨਹੀਂ, ਨਸ਼ਾ ਜਿਹੜਾ ਆ, ਉਹ ਨਸ਼ੇ ਦੇ ਕਾਰਨ ਅੱਜ ਜਿਹੜੇ ਆ ਨੌਜਵਾਨ ਪੀੜ੍ਹੀ ਖਤਮ ਹੁੰਦੀ ਜਾ ਰਹੀ ਹੈ ਜੀ। ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਿਆ ਆ?
ਪ੍ਰਸ਼ਾਸਨ 1.5 ਘੰਟੇ ਬਾਅਦ ਪਹੁੰਚਿਆ। ਪ੍ਰਸ਼ਾਸਨ ਜੇ ਇੰਨੇ ਜੋਗਾ ਹੋਵੇ, ਮੈਨੂੰ ਨਹੀਂ ਪਤਾ ਵੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਵੀ ਸਾਡੇ ਵੀ ਬੱਚੇ ਆ। ਪ੍ਰਸ਼ਾਸਨ ਜੇ ਇੰਨੇ ਜੋਗਾ ਹੋਵੇ, ਅੱਜ ਇਹ ਕੁਛ ਨਾ ਹੋਵੇ। ਪ੍ਰਸ਼ਾਸਨ ਨੂੰ ਇਸ ਵੇਲੇ ਜਿਹੜਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਐਸਾ ਰਾਜ ਚਾਹੀਦਾ ਜਿੱਥੇ ਸਭ ਨੂੰ ਇੱਕ ਨਿਗਾਹ ਨਾਲ ਦੇਖਿਆ ਜਾਵੇ। ਪ੍ਰਸ਼ਾਸਨ ਵੀ ਇਹ ਸਿਆਸਤ ਦੀ ਬਲੀ ਚੜ ਗਿਆ, ਜੋ ਲੋਕ ਉਹਨਾਂ ਦੇ ਕਹਿੰਦੇ ਉਹੀ ਕਰਦੇ।
ਜਿਹੜੇ ਯੁਵਕ ਦੀ ਹੱਤਿਆ ਹੋਈ ਹੈ, ਕੀ ਕਰਦਾ ਸੀਗਾ ਤੇ ਬੈਕਗ੍ਰਾਉਂਡ ਫੈਮਿਲੀ ਕੀ ਹੈ?
ਦੇਖੋ, ਮੈਂ ਉਸ ਬੱਚੇ ਨੂੰ ਜਾਣਦਾ ਨਹੀਂ। ਮੈਨੂੰ ਇੰਨਾ ਪਤਾ ਉਹ ਸ਼ੀਤਲ ਅੰਗੁਰਾਲ ਦੇ ਚਚੇਰਾ ਬ੍ਰਦਰ ਹੈ ਜਿਹੜਾ, ਉਹਦਾ ਬੇਟਾ, ਉਹ ਕੀ ਕੰਮ ਕਰਦਾ ਸੀ, ਮੈਨੂੰ ਇਹ ਵੀ ਨਹੀਂ ਇਹਦੀ ਜਾਣਕਾਰੀ, ਪਰ ਜੋ ਵੀ ਹੋਇਆ, ਜਿਸ ਮਾਂ ਦਾ ਪੁੱਤ ਵੀ ਗਿਆ, ਉਹ ਮਾੜਾ ਹੋਇਆ।
ਵੈਸਟ ਤੋਂ ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਜੀ, ਉਹਨਾਂ ਦੇ ਰੀਅਲ ਤਾਇਆ ਜੀ ਦਾ ਪੋਤਾ, ਜਿਹਦੀ ਉਮਰ 16 ਸਾਲ ਸੀ, ਵਿਕਾਸ ਨਾਮ ਦਾ, ਉਹਦਾ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਅੱਜ ਜਿਹੜਾ ਇਹ ਕਤਲ ਹੈ, ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਜਿਹੜਾ ਹੈ, ਇਹ ਨਸ਼ਾ ਜਿਹੜਾ ਗਲੀ ਗਲੀ, ਪਿੰਡ ਪਿੰਡ, ਸ਼ਹਿਰ ਸ਼ਹਿਰ, ਜਲੰਧਰ ਵੈਸਟ ਦੇ ਇਲਾਕੇ 'ਚ ਆਰਾਮ ਨਾਲ ਮਿਲ ਰਿਹਾ ਹੈ। ਇਹ ਨਸ਼ੇ ਦੀ ਓਵਰ, ਮਤਲਬ ਨਸ਼ੇ ਦੇ ਵਿੱਚ ਇੱਕ ਨੌਜਵਾਨ ਨਾਬਾਲਗ ਬੱਚੇ ਦਾ ਕਤਲ ਕੀਤਾ ਗਿਆ ਹੈ। ਇਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ, ਜਿਹੜੀ ਝੂਠੀ ਜਿਹੜੀ ਆਪਣੀ ਪਬਲਿਸਿਟੀ ਕਰਕੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਸਰਕਾਰ ਕਹਿੰਦੀ ਹੈ, ਉਹਦੀ ਇਹ ਪੋਲ ਖੋਲ ਦੀ ਉਦਾਹਰਣ ਹੈ ਕਿ ਕਤਲ 16 ਸਾਲ ਦੇ ਬੱਚੇ ਦਾ ਹੋ ਜਾਣਾ, ਇਹ ਸਿੱਧੇ ਤੌਰ ਤੇ ਸਰਕਾਰ ਦੀ ਨੀਤੀ ਔਰ ਭ੍ਰਸ਼ਟ ਨੀਤੀ ਤੇ ਗਲਤ ਨੀਅਤ ਉਹਨੂੰ ਜਗ ਜ਼ਾਹਿਰ ਕਰਦੀ ਹੈ।
ਸਰ, ਪੁਰਾਣੀ ਰੰਜਿਸ਼ ਸੀ ਕੋਈ ਉਹਨਾਂ ਦੀ?
ਕਾਰਨ ਪਤਾ ਲੱਗਾ ਕਿ ਕੀ ਕਿੰਨੇ ਮਾਰਿਆ ਹੈਗਾ, ਕਿੱਦਾਂ ਮਾਰਿਆ?
ਦੇਖੋ, 16 ਸਾਲਾਂ ਦਾ ਬੱਚਾ, ਉਹ ਬਚਣ ਲਈ ਕਿਸੇ ਘਰ 'ਚ ਵੀ ਭੱਜਿਆ ਸੀਗਾ ਤੇ 16 ਸਾਲ ਦੇ ਬੱਚੇ ਦੀ ਕੀ ਪੁਰਾਣੀ ਰੰਜਿਸ਼ ਹੋਣੀ? ਜਿਨ੍ਹਾਂ ਦੀ ਪੜ੍ਹਨ ਦੀ ਉਮਰ ਹੈ, ਉਹਨਾਂ ਦੇ ਕਤਲ ਹੋ ਰਹੇ। ਔਰ ਮੈਂ ਇਹ ਦੂਸਰਾ ਉਦਾਹਰਣ ਸਾਹਮਣੇ ਆਇਆ ਕਿ ਇਸੇ ਹੀ ਸਰਕਾਰ 'ਚ 14-14 ਸਾਲ ਦੇ ਬੱਚੇ ਸਕੂਲਾਂ 'ਚ ਜਿਹੜੇ ਪੜ੍ਹਨ ਜਾਂਦੇ, ਉਹ ਵੀ ਓਵਰਡੋਜ਼ ਨਾਲ ਮਰ ਰਹੇ ਆ। ਜਿਹੜੇ ਬਾਹਰ ਰਹਿ ਰਹੇ ਆ, ਉਹਨਾਂ ਨੂੰ ਕਤਲੋਗਾਰਤ ਕਰਕੇ ਮਾਰਿਆ ਜਾ ਰਿਹਾ ਹੈ। ਇਹ ਸਰਕਾਰ ਦੀ ਨਾਕਾਬਲੀਅਤ ਮੈਂ ਸਮਝਦਾ ਕਿ ਇਹ ਉਹ ਸਰਕਾਰ ਹੈ ਜਿਹਨੇ ਪੰਜਾਬ ਨੂੰ ਇਕਨੋਮਿਕਲੀ, ਸੋਸ਼ਲੀ ਐਮਰਜੈਂਸੀ ਤੇ ਲਾਤਾ ਹੈ। ਇਹ ਅੱਜ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਕਿ ਪੰਜਾਬ 'ਚ ਅਸੀਂ ਨਸ਼ਾ ਰੋਕਣ 'ਚ, ਮਾਫੀਆ ਨੂੰ ਰੋਕਣ 'ਚ, ਗੈਂਗਸਟਰ ਰਾਜ ਨੂੰ, ਐਕਸਟੋਰਸ਼ਨ ਰੋਕਣ 'ਚ, ਰੇਤ ਮਾਫੀਆ ਨੂੰ ਰੋਕਣ 'ਚ ਵਿਫਲ ਹੋ ਗਏ ਹਾਂ, ਤੇ ਉਹਨਾਂ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਯੂਪੀ ਦੇ ਯੋਗੀ ਆਦਿੱਤਿਆਨਾਥ ਜੀ ਦੇ ਬੁਲਡੋਜ਼ਰ ਦੀ ਪਾਲਿਸੀ ਨੂੰ ਕਾਪੀ ਤਾਂ ਕਰ ਲਿਆ, ਪਰ ਇੰਪਲੀਮੈਂਟ ਨਹੀਂ ਕਰ ਸਕੇ। ਅੱਜ ਯੂਪੀ ਚੋਂ ਗੁੰਡੇ ਯੂਪੀ ਛੱਡ ਕੇ ਭੱਜ ਰਹੇ ਆ। ਅੱਜ ਪੰਜਾਬ 'ਚ ਸਿਰਫ ਬੁਲਡੋਜ਼ਰ ਦਿਖਾਇਆ ਜਾ ਰਿਹਾ, ਨਸ਼ਾ ਤਾਂ ਬੰਦ ਨਹੀਂ ਹੋ ਰਿਹਾ।
ਜੋ ਵਿਕਾਸ ਦਾ ਕਤਲ ਹੋਇਆ ਹੈਗਾ, ਉਹਦਾ ਕਿੰਨੇ ਮਾਰਿਆ? ਕੁਝ ਮਹੱਲੇ ਦੇ ਲੋਕ ਸੀ ਜਾਂ ਕੌਣ ਸੀ?
ਉਹ ਮਹੱਲੇ ਦੇ ਹੀ ਲੋਕ ਹੈ, ਉਹ ਕੁਝ ਵੈਰੀਫਾਈ ਹੋ ਗਏ ਹੈ, ਪੁਲਿਸ ਇਨਵੈਸਟੀਗੇਸ਼ਨ ਤੇ ਲੱਗ ਗਈ, ਕੁਛ ਹੀ ਦੇਰ 'ਚ ਉਹਨਾਂ ਦੇ ਨਾਮ ਔਰ ਫੋਟੋ ਜਿਹੜੀ ਹੈ ਉਹ ਪਬਲਿਕ ਡੋਮੇਨ 'ਚ ਆ ਜਾਏਗੀ।
ਵਿਕਾਸ ਕੀ ਕਰਦਾ ਸੀਗਾ ਤੇ ਫੈਮਿਲੀ ਬੈਕਗ੍ਰਾਉਂਡ ਕੀ ਹੈ?
ਪੜ੍ਹਦਾ ਹੀ ਸੀਗਾ, ਫੈਮਿਲੀ ਬੈਕਗ੍ਰਾਉਂਡ, ਉਹ ਸ਼ੀਤਲ ਅੰਗੁਰਾਲ ਜੀ ਦੇ ਪੇਰੈਂਟਲ ਹਾਊਸ 'ਚ ਰਹਿੰਦਾ, ਉਹਨਾਂ ਦੇ ਸਕੇ ਤਾਇਆ ਜੀ ਦਾ ਪੋਤਾ ਹੈ।
ਜੀ।
ਔਰ ਜਿਨ੍ਹਾਂ ਦੀ ਪੜ੍ਹਨ ਲਿਖਣ ਦੀ ਉਮਰ ਹੈ, ਜਦੋਂ ਬੱਚਿਆਂ ਨੂੰ ਈਜ਼ੀ ਅਵੇਲੇਬਿਲਟੀ ਆਫ ਡਰੱਗਸ ਕਹਿ ਲਓ, ਇੱਕ ਆਮ ਜਿਹੜਾ ਲੋਕਾਂ ਆਮ ਤਰੀਕੇ ਨਾਲ ਮਿਲ ਜੇ। ਔਰ ਬੜੀ ਮਾੜੀ ਗੱਲ ਹੈ ਵੀ ਸੁਣਨ ਚ ਆਇਆ, ਚ ਸੱਚਾਈ ਕਿੰਨੀ ਹੈ, ਮੈਂ ਤੁਹਾਡੇ ਮਾਧਿਅਮ ਤੋਂ ਕਹਾਂਗਾ ਕਿ ਤੁਸੀਂ ਇਹਨੂੰ ਵੈਰੀਫਾਈ ਕਰੋ ਕਿ ਜਿਹੜਾ ਕਾਤਲ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ।
ਜਿਨ੍ਹਾਂ ਨੇ ਮਾਰਿਆ, ਜਿਨ੍ਹਾਂ ਨੇ ਮਾਰਿਆ ਤੇ ਦੋਸਤ ਸੀ ਜਾਂ ਮਾਰਿਆ ਕਿੱਦਾਂ?
ਕਾਰੀ ਸੀਗੇ ਜੀ, ਤੇ ਉਹਨਾਂ ਦੇ ਸਿਰ ਦੇ ਵਿੱਚ ਉਹਦੇ ਜਿਹੜਾ ਹਾਰਟ ਹੈ ਉਹ ਬਿਲਕੁਲ ਪੰਚਰ ਕਰਤਾ ਛੁਰੀਆਂ ਮਾਰ-ਮਾਰ ਕੇ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ?
ਤੇ 2 ਘੰਟੇ ਪਹਿਲੇ ਦੀ ਘਟਨਾ ਹੈ ਔਰ ਪੁਲਿਸ ਹੁਣ ਆ ਗਈ ਹੈ, ਆਪਣੀ ਕਾਰਵਾਈ ਉਹਨਾਂ ਨੇ ਡੈੱਡ ਬੋਡੀ ਜਿਹੜੀ ਹੈ ਆਪਣੀ ਕਸਟਡੀ 'ਚ ਲੈ ਲਈ ਹੈ, ਸਿਵਲ ਹਸਪੀਟਲ ਹੈ, ਸਵੇਰੇ ਉਹਦਾ ਪੋਸਟਮਾਰਟਮ ਹੋ ਕੇ ਅਗਲੀ ਕਾਰਵਾਈ।
ਇਹ ਵੀ ਕਿਹਾ ਜਾ ਰਿਹਾ ਘਟਨਾ ਤੋਂ ਬਾਅਦ ਜਿਹੜੀ ਪੁਲਿਸ ਆ ਬਹੁਤ ਦੇਰ ਬਾਅਦ ਜਿਹੜੀ ਉੱਥੇ ਪਹੁੰਚੀ ਹੈ।
ਜਦੋਂ ਜੇ 2 ਘੰਟੇ ਹੋਏ, ਜੇ ਪੁਲਿਸ ਹੁਣ ਆਈ ਹੈ, ਜਦੋਂ ਉਹਨਾਂ ਨੂੰ, ਕਿਉਂਕਿ ਮੈਨੂੰ ਜਦੋਂ ਸ਼ੀਤਲ ਜੀ ਨੇ ਦੱਸਿਆ, ਉਹਨਾਂ ਨੇ ਸੀਪੀ ਸਾਹਿਬ ਨੂੰ ਦੱਸਿਆ ਸੀਗਾ ਤੇ ਤੁਰੰਤ ਉਸ ਤੋਂ ਬਾਅਦ ਆਈ ਕਿ ਇਹ ਦੇਖੋ ਕਿੱਡਾ ਕਤਲ ਹੋ ਜਾਣਾ ਔਰ ਕਿੱਦਾਂ ਦੇ ਪਰਿਵਾਰ ਦਾ ਕਤਲ ਹੋ ਜਾਣਾ ਤੇ ਸੀਪੀ ਨੂੰ ਗੱਲ ਕਰਨੀ ਪੈ ਜਾਵੇ। ਜੇ ਪੁਲਿਸ ਨਹੀਂ ਪਹੁੰਚੀ ਤੇ ਸੀਪੀ ਮੈਡਮ ਤੱਕ ਗੱਲ ਗਈ ਤੇ ਇਹ ਥੱਲੇ ਕਿਤੇ ਨਾ ਕਿਤੇ ਇਹ ਉਹੀ ਇਲਾਕਾ ਹੈ ਜਿੱਥੇ ਥੋੜੇ ਦਿਨ ਪਹਿਲਾਂ ਰੇਪ ਵੀ ਹੋਇਆ, ਇਹ ਉਹੀ ਇਲਾਕਾ ਹੈ ਜਿੱਥੇ ਥੋੜੇ ਦਿਨ ਪਹਿਲਾਂ ਸੁਨਿਆਰੇ ਦੀ ਦੁਕਾਨ ਤੇ ਡਾਕਾ ਪਿਆ, ਇਹ ਉਹੀ ਇਲਾਕਾ ਹੈ ਜਿੱਥੇ ਥੋੜੇ ਦਿਨ ਪਹਿਲਾਂ ਨਕਲੀ ਪੁਲਿਸ ਬਣ ਕੇ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਇਹ ਉਹੀ ਇਲਾਕਾ ਹੈ ਜਿੱਥੇ ਨਸ਼ੇ ਨੂੰ ਲੈ ਕੇ ਆਏ ਦਿਨ ਚਰਚਾ ਰਹਿੰਦੀ ਹੈ ਕਿ ਜਲੰਧਰ ਵੈਸਟ 'ਚ ਗਲੀ ਗਲੀ ਨਸ਼ਾ ਵਿਕ ਰਿਹਾ। ਤੇ ਕਿਤੇ ਨਾ ਕਿਤੇ ਸੋਚਣ ਦੀ, ਵਿਚਾਰਨ ਦੀ ਸਾਨੂੰ ਲੋੜ ਹੈ। ਤੇ
ਕੀ ਨਾਮ ਹੈ, ਕੀ ਇਨਫੋਰਮੇਸ਼ਨ ਹੈ?
ਹਾਂਜੀ, ਹਲੇ ਜੀ ਹਲੇ ਆਈ ਹੈ ਸਾਨੂੰ ਇਨਫੋਰਮੇਸ਼ਨ, ਆਪਣੇ ਕੰਟਰੋਲ ਰੂਮ ਤੋਂ ਨੋਟ ਕਰਾਈ ਸੀ। ਆਪਾਂ ਟੀਮਾਂ ਡਿਸਪੋਜ਼ ਆਪਣਾ ਕਰਤੀਆਂ ਡਿਸਪੈਚ। ਇਹ ਡਿਵੀਜ਼ਨ ਨੰਬਰ 5 'ਚ ਹੋਇਆ ਸੀਗਾ ਜੀ।
ਕਿੱਥੇ ਕਤਲ ਹੋਇਆ ਜੀ?
ਇਹਦਾ ਕੁਝ ਆਈ ਹੈ ਇਨਫੋਰਮੇਸ਼ਨ, ਆਪਾਂ ਟੀਮਾਂ ਲਾਤੀਆਂ ਤੇ ਆਪਾਂ ਦੇਖ ਰਹੇ ਹਾਂ ਜੀ, ਜਲਦ ਤੋਂ ਜਲਦ ਇਸ ਤੇ ਕਾਰਵਾਈ ਕਰ ਰਹੇ ਹਾਂ ਜੀ।
ਹੁਣ ਤੱਕ ਕਤਲ ਦਾ ਕਾਰਨ ਪਤਾ ਲੱਗਿਆ ਕਿ ਕੀ?
ਨਹੀਂ ਜੀ, ਹਲੇ ਕੁਝ ਸਾਹਮਣੇ ਨਹੀਂ ਆਇਆ ਜੀ, ਬਟ ਆਪਾਂ ਹਲੇ ਸਾਰੀਆਂ ਆਪਣੀਆਂ ਟੀਮਾਂ ਜਿਹੜੀਆਂ ਹੈਗੀਆਂ ਸੀਆਈਏ ਤੇ ਆਪਣੇ ਲੋਕਲ ਆਪਣੀ ਪੁਲਿਸ ਸਟੇਸ਼ਨ ਤੇ ਬਾਕੀ ਜਿਹੜੇ ਅਫਸਰ ਨੇ ਉਹ ਕਰਤੇ ਨੇ, ਆਪਾਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ।
ਜੀ।